ਬਠਿੰਡਾ ਦੇ ਕਸਬਾ ਮੋੜ ਮੰਡੀ ਦੀ 19 ਸਾਲਾ ਚੰਡੀਗੜ੍ਹ ਪੜ੍ਹਦੀ ਲੜਕੀ ਨੂੰ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਪੁਲਿਸ ਵੱਲੋਂ ਸਖ਼ਤ ਕਾਰਵਾਈ ਨਾ ਕੀਤੇ ਜਾਣ ਦੇ ਰੋਸ ਵਿੱਚ ਜੋ ਲੜਕੀ ਦੇ ਪਰਿਵਾਰਕ ਮੈਂਬਰਾਂ ਤੇ ਮੋੜ ਮੰਡੀ ਦੇ ਵਪਾਰੀਆਂ ਵੱਲੋਂ ਬਾਜ਼ਾਰ ਬੰਦ ਕਰਕੇ ਪੁਲਿਸ ਥਾਣੇ ਦਾ ਘਰਾਉ ਕੀਤਾ ਗਿਆ ਅਤੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ ਥਾਣੇ ਅੱਗੇ ਰੋ ਰੋ ਪ੍ਰਦਰਸ਼ਨ ਕਰ ਰਹੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਲੜਕੀ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ ਅਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਪੁਲਿਸ ਪ੍ਰਸ਼ਾਸਨ ਤੇ ਅਨਗਹਿਲੀ ਕਰਨ ਦੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਜੇਕਰ ਸਮਾਂ ਰਹਿੰਦਿਆਂ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਤੇ ਅੱਜ ਉਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨੇ ਮਜਬੂਰ ਨਾ ਹੋਣਾ ਪੈਂਦਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਪ੍ਰਦਰਸ਼ਨ ਤੋਂ ਬਾਅਦ ਜਾ ਕੇ ਪ੍ਰਸ਼ਾਸਨ ਵੱਲੋਂ ਐਨਟੀਆਰਐਫ ਦੀ ਸਹਾਇਤਾ ਨਾਲ 19 ਸਾਲਾ ਲੜਕੀ ਦੀ ਲਾਸ਼ ਯਾਤ ਪਿੰਡ ਦੇ ਨੇੜੇ ਉਹ ਨਹਿਰ ਵਿੱਚੋਂ ਬਰਾਮਦ ਕਰ ਲਿਆ ਹੈ ਉਧਰ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਪਤੀ ਪਤਨੀ ਅਤੇ ਪੁੱਤਰ ਸਣੇ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਪੰਜ ਲੋਕਾਂ ਖਿਲਾਫ ਬਾਈ ਨੇਮ ਅਤੇ ਅਣਪਛਾਤੇ ਲੋਕਾਂ ਖਿਲਾਫ ਵੱਖ-ਵੱਖ ਧਰਾਮਾ ਤਹਿਤ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ ਜਾਣਕਾਰੀ ਦਿੰਦੇ ਹੋਏ ਐਸਐਸਪੀ ਬਠਿੰਡਾ ਅਵਨੀਤ ਕੌਂਡਲ ਨੇ ਦੱਸਿਆ ਕਿ 19 ਸਾਲਾ ਲੜਕੀ ਦੇ ਕਤਲ ਮਾਮਲੇ ਵਿੱਚ ਪੁਲਿਸ ਵੱਲੋਂ ਕਰੀਬ 1 ਦਰਜਨ ਤੋਂ ਉੱਪਰ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਜਿਸ ਵਿੱਚ ਪਤੀ ਪਤਨੀ ਪੁੱਤਰ ਸਣੇ ਕੁੱਲ 5 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਮਾਮਲੇ ਵਿੱਚ ਅਣਗੈਰਲੀ ਕਰਨ ਵਾਲੇ ਐਸਐਚਓ ਮੋੜ ਮੰਡੀ ਇੰਸਪੈਕਟਰ ਮਨਜੀਤ ਸਿੰਘ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਕੀ ਨਾਮ ਹੈ? ਕੀ ਨਾਮ ਹੈ? ਵਰਵੀਨ ਹੈ। ਹੁਣ ਕੀ ਗੱਲ ਹੋਈ ਹੈ ਸਰ ਕੀ ਕਰਨਾ ਪਵੇਗਾ? ਘਟਨਾ ਦਾ ਮੈਨੂੰ ਕੁਝ ਨਹੀਂ ਪਤਾ ਜੀ ਮੈਨੂੰ ਮੇਰੀ ਲੜਕੀ ਚਾਹੀਦੀ ਹੈ ਮੈਨੂੰ ਇਨਸਾਫ ਚਾਹੀਦਾ ਹੈ। ਕੀ ਕਰਤੀ ਸੀ ਕਿਤਨੀ ਬੀਸੀ ਜਦੋਂ ਦਾ ਪਤਾ ਹੋਈ ਜਿੱਦਾਂ। ਸਾਨੂੰ ਕੁਝ ਨਹੀਂ ਪਤਾ। ਸਾਨੂੰ ਕੁਝ ਨਹੀਂ ਪਤਾ ਜੀ। ਅਸੀਂ ਤਾਂ ਪਾਗਲ ਹੋਏ ਪਏ ਹਾਂ ਕਿ ਸਾਨੂੰ ਤਾਂ ਸਾਡੀ ਕੁੜੀ ਚਾਹੀਦੀ ਹੈ ਜਿਉਂਦੀ ਹੈ ਭਾਵੇਂ ਮਰਦੀ ਹੈ ਜਿਵੇਂ ਮਰਦੇ ਤਾਂ ਕੁੜੀ ਚਾਹੀਦੀ ਹੈ ਬਸ ਸਾਡੀ ਮੇਰੀ ਕੁੜੀ ਮਿਲਿਆ ਤੋ ਅੱਛਾ ਸਾਡੀ ਕੁੜੀ ਐ ਤਾਨੂੰ ਛੋਟੀ ਹੋ ਸਕਦੀ ਐ ਸ਼ਰਮ ਕਰੋ ਸ਼ਰਮ ਲੋਕੋ ਸ਼ਰਮ ਕਰੋ ਇਹ ਸਾਰੇ ਪੰਜਾਬ ਦੀ ਦਿੱਤੀ ਐ ਅਮਰੀਕੀ ਦੀ ਦਿੱਤੀ ਸਾਨੂੰ ਪੁੱਛ ਕੇ ਰੱਖੋ ਸਾਡੇ ਤੇ ਕੀ ਬਿੱਤੀ ਜਾਂਦੀ ਐ ਦੋ ਦਿਨ ਹੋ ਗਏ ਜੋਨੀ ਥਰਕਦੀ ਦੋ ਦਿਨਾਂ ਦੀ ਕੁੜੀ ਕਨੈਪ ਕੀਤੀ ਵੀ ਇਹਨਾਂ ਨੇ ਸਾਡ ਨੂੰ ਨਹੀਂ ਪਤਾ ਸਾਡੀ ਕੁੜੀ ਤਲ ਕੀ ਬਾਪੜ ਗਿਆ ਕਿ ਵੱਢ ਕੇ ਸਿੱਕਦੀ ਭਾਈ ਕੋਸ਼ਤਾ ਦੱਸਦਾ ਇਹਦਾ ਕੁੜੀ ਇਹਦਾ ਕਿਸਨ ਨੂੰ ਸਮਝਉਂਦੇ ਕਿਉਂ ਨਹੀਂ ਭੁੱਖਾ ਦੇਖ ਰਹੇ ਕਿਉਂ ਨਹੀਂ ਕਰਦਾ ਦੱਤ ਘੜਦੇ ਕੋਈ ਇੱਕ ਬਾਦੀ ਆ ਸਰਵਾਈ ਹੈ ਹਾਂ ਇਹ ਗੱਦੇ ਦਰਿਆ ਸਾਹ ਆਪਣੇ ਉਹਦੀ ਆਪਣੀ ਜਗ੍ਹਾ ਮੇਰਾ ਨਾ ਮੇਰੀ ਕੁੜੀ ਦੇ ਸਾਥ ਬੈਠੇ ਆਵਾਂਗੇ ਮੇਰੀ ਕੁੜੀ ਨੂੰ ਸਾਹ ਨਹੀਂ ਕੋਈ ਲੈ ਉਹਨੂੰ ਲੈ ਕੇ ਅਸੀਂ ਅੱਧੀ ਜੁਰਮਾਨੇ ਚਾਰਾਂ ਨੇ ਪੰਜਾਂ ਨੇ ਰਲ ਕੇ ਕਨੇ ਕਿਤਾਵੇ ਅਜ ਤੱਕ ਸਾਨੂੰ ਅਜ ਤੱਕ 4-2 ਦਿਨਾਂ ਦੀ ਵੜਕਨ ਦੀ ਸੀ ਕੁੜੀ ਮਾਰੀ ਐ ਜਉਂਦੀ ਐ ਸਾਨੂੰ ਪੋਸਿਬਲ ਜਾਣ ਦਿੱਤਾ ਵੀ ਨਹਿਰ ਦੇ ਵਿੱਚ ਐ ਪਰ ਅਜ ਤੱਕ ਇਹਨਾਂ ਨੇ ਕੁਝ ਨਹੀਂ ਪ੍ਰਸ਼ਾਸਨੇ ਦਰਸਾ ਦਿੱਤਾ ਸਾਡੀ ਕੁੜੀ ਇਹਨਾਂ ਨੇ ਕਿਨੇ ਕੀਤੀ ਹੈ ਮੇਰੀ ਕੁੜੀ ਚੰਡੀਗੜ੍ਹ ਪੜ੍ਹਦੀ ਸੀ ਚੰਡੀਗੜ੍ਹ ਤੋਂ ਬਹੁਤ ਸਾਰੀ ਵਾਪਸੀ ਆਉਂਦੇ ਨੂੰ ਇਹਨਾਂ ਮੁੰਡਿਆਂ ਨੇ ਕਿਨੇ ਕੀਤੀ ਐ ਇਹਨਾਂ ਨੇ ਕੋਈ ਇਤੂ ਬਾਤ ਪਤਾ ਨਹੀਂ ਕੀ ਹੋਇਆ ਕੀ ਨਾਂ ਨਾਮ ਫੋਨ ਬੰਦ ਕੀ ਸਾਡੇ ਨਾਲ ਅਜ ਤੱਕ ਕੋਈ ਵਾਰਦਾਤ ਨਹੀਂ ਹੋਈ ਵੀ ਕੁੜੀ ਸਾਡੀ ਕਈ ਤੇ ਕਈ ਕਿੱਥੇ ਅਸੀਂ ਭੁੱਖਣ ਪਾਣੇ ਤੋ ਤਿੰਨ ਦਿਨਾਂ ਤੇ ਬੈਠੇ ਆਂ। ਕੋਈ ਕੋਈ ਪਸ਼ਾਸ਼ ਨੇ ਸਾਡਾ 29 ਪਰ ਕੋਈ ਪਿਛਵਾਜ ਨਹੀਂ ਤਾਇਆ। ਅਜੇ ਤੱਕ ਸਾਡੀ ਉਲਟ ਚੱਲੀ ਜਾਂਦੀ ਆ ਪਰ। ਉਹਦੇ ਵੱਡੇ ਵੱਡੇ ਘਰਾਂ ਨੇ ਬਹੁਤ ਬੱਚੇ ਨਾਲ ਹੈ। ਅਜੇ ਤੱਕ ਜਿਹੜੇ ਨਹੀਂ بڑے ਘਰੇ ਬੱਚੇ। ਕਿਉਂ ਕਿ ਪਸਕਾਰ ਵਿੱਚ ਕਿਉਂ ਨਹੀਂ ਜਮਤੀ ਲੱਗਦਾ? ਕਿਉਂ ਨਹੀਂ ਕਰੀ ਜਾਏਗੀ? ਉਸ ਵੱਡੇ ਘਰਾਂ ਤੋਂ ਪਹਿਲੇ ਲੈ ਚੁੱਕੀ ਹੈ। ਕੋਈ ਗੱਲ ਪੁੱਛਿਆ ਤੇ ਬੰਦੇ ਨੇ ਜਾਨਾ। ਸਾਨੂੰ ਅਜੇ ਤੱਕ ਕੋਈ ਇਨਸਾਮਣੀ ਮਿਲਾ ਕੋਈ ਪਾਲਸ ਮੁਲਜਮਾਨਾਂ ਨਾਲ ਰਲੀ ਹੋਈ ਹੈ ਪਾਲਸ ਮੁਲਜਮਾਨਾਂ ਨਾਲ ਰਲੀ ਹੋਈ ਹੈ ਪੈਸੇ ਚੜ ਚੁੱਕੇ ਹੈ ਵੱਡੇ ਵੱਡੇ ਘਰਾਂ ਦੇ ਬੱਚੇ ਉਸ ਦੇ ਵਿੱਚ ਇਨਕਲੂਡ ਹਨ ਸਰਕਾਰ ਇਹਨਾਂ ਬੱਚਿਆਂ ਨੂੰ ਪਤਾ ਕਿਹੜੇ ਕਿਹੜੇ ਬੱਚੇ ਆ ਪੜ੍ਹਾਈ ਤੱਕ ਬੱਚੇ ਇਹਨਾਂ ਨੇ ਸਾਰੇ ਫੜੇ ਨਹੀਂ ਗਏ ਮਾਪਿਆਂ ਨੂੰ ਐ ਰੱਖਿਆ ਦੇ ਜਿੰਨੇ ਕੋਈ ਪਰੋਹਣੇ ਹੋਣ ਅਜੇ ਤੱਕ ਕੋਈ ਟਾਪ ਨਹੀਂ ਚੜਾਇਆ ਇਹਨਾਂ ਨੇ ਅੱਜ ਦੀ ਰਾਤ ਕਿਹਨਾਂ ਨੇ ਮੈਂ ਪੂਸ਼ਨ ਗਰਗ ਜੀ ਕਿਦਨਵਾਦੋ ਤੁਸੀਂ ਕੀ ਗੱਲ ਹੋਈ ਹੈ ਕਿ ਮੇਰੇ ਦੋਸਤ ਦੀ ਪੋਤੀ ਹੈ ਸਾਡੀ 40 ਸਾਲ ਦੀ ਯਾਰੀ ਦੋਸਤੀ ਹੈ ਇੱਕ ਬਹੁਤ ਹੀ شریف ਤੇ ਨੇਕ ਪਰਿਵਾਰ ਹੈ ਧਾਰਮਿਕ ਆਸਤਾਸ਼ ਵਿਸ਼ਵਾਸ ਰੱਖਣ ਵਾਲੇ ਬੰਦੇ ਹੈ ਸਾਨੂੰ ਵਰਤਿਆ ਨੂੰ 40 ਸਾਲ ਹੋ ਗਏ ਕਿ ਦੋਸਤ ਗਿੱਦੜਵਾ ਤੋਂ ਆ ਕੇ 40 ਸਾਲ ਵਰਤਨਾ ਬਹੁਤ ਵੱਡੀ ਗੱਲ ਮੈਨੂੰ ਲੱਗਦੀ ਹੈ ਬੰਦਾ ਹਰ ਪਰਿਵਾਰ ਨਾਲ ਵਰਤ ਸਕਦਾ ਜੀ ਦਾ ਬਹੁਤ ਹੀ ਵਧੀਆ ਨੈਤਿਕ ਤੇ ਬਹੁਤ شریف ਪਰਿਵਾਰ ਹੁੰਦਾ ਇੱਕ ਘਟਨਾ ਕੀ ਜੀ ਕੁੜੀ ਨੂੰ ਇਹਨਾਂ ਨੂੰ ਪਤਾ ਨਹੀਂ ਬੇਟਾ ਇਹ ਸਾਡਾ ਬੇਟਾ ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹਨੂੰ ਖਾਤੂ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨਹੀਂ ਕੁੜੀ ਨੂੰ ਲਿਆਂਦਾ ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ ਸਾਨੂੰ ਨਹੀਂ ਇਹ ਕਰਦਾ ਦਾ ਪਤਾਗਾ ਉਸ ਤੋਂ ਬਾਅਦ ਇਹਨਾਂ ਦੇ ਕੁੜੀ ਨੂੰ ਘਰੇ ਰੱਖਿਆ ਜਿਹਦੇ ਚ ਪੰਜ-ਛੇ ਦਰਿੰਦੇ ਪੰਜ-ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਜਿਨ੍ਹਾਂ ਦੀ ਸਾਨੂੰ ਕੋਈ ਨੋਜ ਨਹੀਂ ਹੈ ਉਹਨੇ ਮੁੰਡੇ ਨੂੰ ਕਿਹਾ ਕਿ ਪੀ ਨੂੰ ਬੇਡੇ ਨੂੰ ਕਿਹਾ ਮੁੰਡੇ ਦੇ ਡੈਰੀ ਨੇ ਵੀ ਆ ਕਰਨਾ ਦੱਸੀ ਨਹੀਂ ਵੀ ਵਾਪਸ ਗਈ ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਘਰ ਮਰਾ ਕਰ ਰਹੇ ਵੀ ਇਹ ਕਦਨਾ ਵਾਪਰ ਚੁੱਕੀ ਆ ਤੇ ਉਹਨੂੰ ਉੱਥੋਂ ਲਿਆਂਦਾ ਇਦੋਂ ਦੀ ਲੈਂਦਾ ਸਾਨੂੰ ਕਹਿੰਦਾ 10-20 ਮਿੰਟ ਰੁਕੋ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕੀ ਗੱਲ ਹੋਈ ਹੈ ਉਸ ਤੋਂ ਬਾਅਦ ਇਹਨਾਂ ਨੂੰ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ ਪੁਲਿਸ ਨੂੰ ਪੈਸੇ ਦਿੱਤੇ ਆ ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ ਇਹ ਵਿਕ ਚੁੱਕੀ ਦੀ ਬੋਲ ਸਾਨੂੰ ਇਹ ਸ਼ੱਕ ਹੈ ਵੀ ਪੁਲਿਸ ਰਲੀ ਹੋਈ ਹੈ ਜੀ ਕੁੜੀ ਦਾ ਮਾਰਡਨ ਕੀਤਾ ਇਹਨਾਂ ਨੇ ਕੁੜੀ ਨੂੰ ਨਹਿਰ ਕਿੰਨੀ ਸੱਟਿਆ ਕੁੜੀ ਨੂੰ ਕਿੱਥੇ ਲਿਜਾ ਕੇ ਗਮਰਾਹ ਕਰਕੇ ਸਿੱਟਿਆ ਸਾਨੂੰ ਜੋ ਕਿ ਪੁਲਿਸ ਇਹ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਘਬਰਾਹਤ ਹੋ ਗਈ ਹੁਣ ਦੇ ਵੀ ਮੁੰਡੇ ਵਾਲੇ ਦੱਸਦੇ ਆ ਵੀ ਮੁ ਜਿਹੋ ਮਲਜਿਮ ਹੈ ਉਹ ਦੱਸਦੇ ਆ ਪੁਲਸਾਂ ਨੂੰ ਉਹਦੇ ਵਿਸ਼ਵਾਸ ਕਰਦੀ ਆ ਸਾਡੇ ਦੇ ਵਿਸ਼ਵਾਸ ਨਹੀਂ ਕਰਦੀ ਵੀ ਜਿਹੜੇ ਮਲਜਿਮ ਹੈ ਉਹ ਦੱਸਦੇ ਆ ਵੀ ਕੁੜੀ ਨੂੰ ਘਰਾੜੋਗੀ ਤੇ ਮੁੰਡਾ ਕੁੜੀ ਨੂੰ ਨਹਿਰ ਤੇ ਸਹਰ ਕਰਾਉਣ ਵਾਸਤੇ ਲੈ ਗਿਆ ਮੁੰਡਾ ਕੁੜੀ ਨੂੰ ਨਹਿਰ ਤੇ ਜ਼ਹਿਰ ਕਰਾਉਣ ਵਾਸਤੇ ਲੈ ਗਿਆ ਜਦੋਂ ਕਿ ਉਹ ਮੁੰਡੇ ਨੂੰ ਹਸਪਤਾਲ ਨਹੀਂ ਜਾਣਾ ਚਾਹੁੰਦਾ ਜਾਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦਾ ਜਾਂ ਕਿਸੇ ਨੂੰ ਕੁਝ ਕਰਨਾ ਨਹੀਂ ਚਾਹੁੰਦਾ ਉਹਨੇ ਨਹੀਂ ਦੱਸਿਆ ਯਾਨੀ ਜਦੋਂ ਫਿਰ ਨਹਿਰ ਤੇ ਲਿਆ ਕੇ ਕੁੜੀ ਕੀ ਕਹਿੰਦੀ ਹੈ ਕੁੜੀ ਘਬਰਾ ਜਾਂਦਾ ਕਹਿੰਦਾ ਕੁੜੀ ਕਹਿੰਦੀ ਹੈ ਵੀ ਮੇਰੇ ਨਾਲ ਫੋਟੋ ਖਿੱਚ ਕੰਦਾ ਮੈਂ ਕਿਹਾ ਤੇਰੀ ਫੋਟੋ ਮੈਂ ਇਕੱਲੇ ਨਹੀਂ ਖਿਚਦਾ ਕੁੜੀ ਨੂੰ ਮੈਂ ਫੋਟੋ ਖਿਚਵਾਉਣ ਵਾਸਤੇ ਕਿਹਾ ਤਾਂ ਕੁੜੀ ਦਾ ਪੈਰ ਸਿਲਸ ਗਿਆ ਕੁੜੀ ਮਹਿਰ ਚ ਡਿੱਗ ਪਈ ਜਾਂ ਪਰਮਾਨੀ ਨੂੰ ਪਛਾਵਾ ਦੇ ਕੇ ਨਹੀਂ ਗਈ ਇਹ ਦੇਖ ਗਿਆ ਦਿੰਦੀਏ ਕੋਲ ਦੇਖੋ ਬੁੱਤ ਬਤਾਇਆ ਤੂੰ ਅੱਧ ਕੀ ਵੀ ਗਿਆ ਹੂ ਆਗੇ ਕਾਦੇ ਸਾਰੇ ਕੈਮਰੇ ਇਹਨਾਂ ਨੇ ਤੋੜਤੇ ਭਾਈ ਜੀ ਇੱਕ ਮਿੰਟ ਹੋਰ ਤੁਸੀਂ ਧਰਨਾ ਲਾਇਆ ਤੇ ਹਾਂਜੀ ਕਾ ਕੀ ਕਰ ਰਹੇ ਹੈ ਇਹ ਜਿਆਸੀ ਭਾਈਪਾਲ ਬੰਦ ਕਰੋਗੇ ਜੀ ਭਾਈਪਾਲ ਦਾ ਮਤਲਬ ਆਪ ਹੀ ਪੰਚਾਇਤਾਂ ਦੇ ਪੰਜਾਬ ਵੀ ਨਾ ਬੰਦ ਹੋ ਗਏ ਕੋਈ ਸਾਡੀ ਸਮੱਸਿਆ ਇਹਨਾਂ ਨੇ ਸੁਣੀ ਅੰਦਰੋਂ ਵੀ ਅਮੀਰਾ ਵੀ ਸੁਣਨਗੇ ਜੇ ਪੰਜਾਬ ਬੰਦ ਹੋ ਗਿਆ ਪੰਜਾਬ ਨੂੰ ਨਾ ਬਹੁਤ ਵੱਡੀ ਗੱਲ ਹੈ ਸਾਰੀ ਮੋਰ ਮੱਡੀ ਸਾਡੇ ਨਾਲ ਹੈ ਸਾਰੇ ਯੂਨੀਵਰਸ ਸਾਡੇ ਨਾਲ ਹੈ ਦੋ ਦਿਨ ਹੋ ਗਏ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਤਪ ਤੰਦੂ ਤਪ ਮਿੱਟੀ ਲੋਲੀਬੋਪ ਦੇ ਰਹੀ ਹੈ ਉਹਨਾਂ ਦੀ ਸੁਣਵਾਈ ਕਰ ਰਹੀ ਹੈ ਉਹ ਕਹਿੰਦੇ ਬੰਦੇ ਫੜ ਲੈ ਪੁਲਿਸ ਕੀ ਹੈ ਜੀ ਕਹਿੰਦੇ ਗੰਦੇ ਫੜ ਲਓ ਇਹ ਗੱਲ ਕਹੀ ਤਾਂ ਇਕੱਲੇ ਬੰਦੇ ਹੀ ਫੜੇ ਬੰਦੇ ਵਾਲੇ ਕਿਹਨਾਂ ਦੀ ਕੁਰਤੀਆਂ ਦੇ ਮਾਰ ਕੇ ਪਰੋੜੇ ਬਣਾ ਕੇ ਉਹਨੂੰ ਬਾਹਰ ਰੱਖਿਆ ਉਹ ਬੰਦੇ ਫੜੇ ਨੇ ਕੀ ਮਰੋਂ ਹੁਣ ਕੀ ਮੰਗੀ ਆ ਸਾਡੀ ਮੰਗ ਤਾਂ ਵੀ ਸਾਡੀ ਕੁੜੀ ਸਾਦੇ ਹਵਾਲੇ ਕਰੋ ਜਿਉਂਦੀ ਏ ਜਾਂ ਮਰੀ ਕਾਨੂੰਨ ਨੂੰ ਪਤਾ ਇਹ ਪੁਲਿਸ ਫਰਸ਼ਨ ਨੂੰ ਵੀ ਪਤਾ ਕੁੜੀ ਕਿੱਥੇ ਏ ਜਿਉਂਦੀ ਏ ਕਿ ਮਰੀ ਏ ਇਹ ਮੁੰਡੇ ਵਾਲੇ ਨੂੰ ਵੀ ਪਤਾ ਵੀ ਕੁੜੀ ਮਰੀ ਏ ਕਿ ਜਿਉਂਦਾ ਅਸਲ ਤਾਂ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਉਹੀ ਸਗਾ ਪਿੱਛਾ ਜਿਹੜੀ ਸਾਡੀ ਕੁੜੀ ਨਾਲ ਹੋਈ ਏ ਜੇ ਸਾਡੀ ਕੁੜੀ ਮਰੀ ਏ ਤਾਂ ਇਹਨਾਂ ਦੇ ਮੁੰਡਾ ਵੀ ਮਰਨਾ ਚਾਹੀਦਾ ਉਹੀ ਬਰਾਬਰ ਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਸਾਡੀ ਦਲੀ ਮੰਗੇ ਅਧਿਕਾਰ ਮੋੜਮੰਟੀਜ ਚ ਜਿਹੜੀ ਸਾਨੂੰ ਜੀ ਕੰਪਲੇਨ ਕੱਲ ਮਿਲੀ ਸੀ ਫੈਮਿਲੀ ਦੇ ਬਿਆਨਾਂ ਤੇ ਕੱਲ ਐਫ ਆਈ ਆਰ ਨੰਬਰ 21 ਡੇਟਿਡ 11 ਮਾਰਚ 2025 ਅੰਡਰ ਸੈਕਸ਼ਨ 143 ਜਿਹੜਾ ਕਿਡਨੈਪਿੰਗ ਦਾ ਇਕੁਇਵਲੈਂਟ ਹੁੰਦਾ ਹੈ Uh, 1372 ਜਿਹੜਾ 363 IPC ਦਾ ਇਕੁਇਵਲੈਂਟ ਹੁੰਦਾ ਹੈ ਔਰ 612 ਜਿਹੜਾ 120B ਕ੍ਰਿਮੀਨਲ ਕਾਂਸਪੀਰੇਸੀ ਦਾ ਇਕੁਇਵਲੈਂਟ ਹੁੰਦਾ ਹੈ ਇਹਦੇ ਤਹਿਤ ਕੱਲ ਮੋਰ ਥਾਣੇ 'ਚ ਦਰਜ ਕੀਤਾ ਗਿਆ ਸੀਗਾ ਪੰਜ ਜਣਿਆਂ ਦੇ ਖਿਲਾਫ ਸੌਰੀ ਚਾਰ ਜਣਿਆਂ ਦੇ ਖਿਲਾਫ ਜਿਨ੍ਹਾਂ ਦੀ ਜਿਨ੍ਹਾਂ ਵਿੱਚੋਂ ਮੁਕุล ਜਿਹੜਾ ਲੜਕੇ ਤੇ ਮੇਨ ਅਲਿਗੇਸ਼ਨ ਸੀ ਉਹਦਾ ਦੋਸਤ ਕਰਨ ਉਹਦਾ ਫਾਦਰ ਰਵੀ ਔਰ ਇੱਕ ਹੋਰ ਰਾਜੂ ਉਹਦਾ ਚਾਚਾ ਉਹਨਾਂ ਦੀ ਅਰੈਸਟ ਕੱਲ ਹੋ ਗਈ ਸੀ 12 ਵਜੇ ਤੋਂ ਪਹਿਲਾਂ ਤੇ ਜਿਹੜੀ ਉਹਦੀ ਮਦਰ ਡਿੰਪਲ ਉਹ ਉਹਦੀ ਅਰੈਸਟ ਅੱਜ ਪੈ ਚੁੱਕੀ ਹੈ ਔਰ ਕੱਲ ਤੋਂ ਹੀ NDRF ਦੀ ਟੀਮਾਂ ਨੂੰ ਅਸੀਂ DC ਆਫਿਸ ਤੋਂ ਰابطਾ ਕਾਇਮ ਕਰਕੇ ਰਿਕੁਜੀਸ਼ਨ ਕਰ ਲਿਆ ਸੀ ਤੇ ਉਹ ਜਿਹੜੀ ਮੋੜ ਖੁਰਦ ਨਹਿਰ 'ਚ ਲੱਭਣ ਦੀ ਕੋਸ਼ਿਸ਼ ਕਰ ਰਹੀ ਸੀ ਲੜਕੀ ਦੀ ਬਾਡੀ ਨੂੰ ਜਿਨ੍ਹਾਂ ਨੇ ਅੱਜ ਸਵੇਰੇ ਦੁਬਾਰਾ ਉਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਅੱਜ ਥੋੜੀ ਦੇਰ ਪਹਿਲਾਂ ਹੀ ਲੜਕੀ ਦੀ ਬਾਡੀ ਵੀ ਸਾਨੂੰ ਰਿਟਰੀਵ ਹੋ ਗਈ ਹੈ ਔਰ ਉਹਦੀ شناخت ਹੋ ਗਈ ਹੈ ਤੇ ਹੁਣ ਉਹਦੀ ਅੱਗੇ ਪੋਸਟਮਾਰਟਮ ਦੀ ਤਿਆਰੀ ਚੱਲ ਰਹੀ ਹੈ ਔਰ ਹੁਣ ਸਾਨੂੰ ਆਪਣੀ ਇਨਟੈਰੋਗੇਸ਼ਨ ਔਰ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਕਿ ਇਸ ਲੜਕੀ ਨੂੰ ਜਿਹੜਾ ਮੁੱਖ ਲੜਕਾ ਹੈ ਉਹਨੇ ਹੀ ਹਮਾਰਾ ਇਸ ਕਰਕੇ ਅਸੀਂ ਇਹਦੇ ਚ 302 ਦਾ ਵਾਅਦਾ ਕਰ ਰਿਹਾ 103 ਬੀ ਐਨ ਐਸ ਦਾ ਔਰ ਤਫਤੀਸ਼ ਚ ਜੋ ਵੀ ਪਹਿਲੂ ਆਣਗੇ ਸਾਹਮਣੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ ਔਰ ਇਹਦੇ ਚ ਮੈਂ ਵੀ ਦੱਸਣਾ ਚਾਹਾਂਗੀ ਕਿ ਜਿਹੜਾ ਐਸ ਐਚ ਓ ਇਨਸਪੈਕਟਰ ਮਨਜੀਤ ਉਹਨੇ ਇਸ ਕੇਸ ਚ ਬਹੁਤ ਜ਼ਿਆਦਾ ਟਿਲ ਵਰਤੀ ਹੈ ਇਸ ਤਹਿਤ ਉਹਨੂੰ ਵੀ ਮੈਂ ਅੱਜ ਸਸਪੈਂਡ ਕਰ ਦਿੱਤਾ ਹੈ ਮੈਮ ਹਾਲਾਤਾਂ ਦੀ ਗੱਲ ਕਰੀਏ ਅਸੀਂ ਬਾਜ਼ਾਰ ਬੰਦਾ ਕਿਹ ਜਹਾ ਤੁਸੀਂ ਭਰੋਸਾ ਦੇਣਾ ਚਾਹੋਗੇ ਇਹ ਬੰਦੀ ਦੇਖੋ ਜੀ ਜਿੱਦਾਂ ਹੀ ਮੈਨੂੰ ਇਹਦੇ ਬਾਰੇ ਪਤਾ ਚੱਲਿਆ ਸੀ ਕੱਲ ਡੂ ਟੂ ਸਰਟਨ ਡਿਊਟੀਆਂ ਅਸੀਂ ਇਮੀਡੀਏਟਲੀ ਫੋਰਸ ਨਹੀਂ ਭੇਜ पाए ਬਟ ਅੱਜ ਮੇਰੇ ਐਸਪੀ ਸਿਟੀ ਨਰਿੰਦਰ ਡੀਐਸਪੀ ਰੂਰਲ ਹੀ ਨਾ ਡੀਐਸਪੀ ਸਿਟੀ 1 ਮਨਜੀਤ ਹਰਬਨ ਸੌਰੀ ਡੀਐਸਪੀ ਡੀ ਮਨਜੀਤ ਤੇ ਸਾਰੇ ਮੌਕੇ ਤੇ ਹੀ ਹੈ ਤੇ ਏਡੀਸੀ ਮੈਡਮ ਪੂਨਮ ਵੀ ਉੱਥੇ ਹੈ ਤੇ ਅਸੀਂ ਵੱਧ ਤੋਂ ਵੱਧ ਫੋਰਸ ਉੱਥੇ ਡਿਪਲੋਏ ਕੀਤੀ ਹੋਈ ਹੈ ਔਰ ਅਸੀਂ ਪਬਲਿਕ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਜੋ ਵੀ ਇਹਦੇ ਚ ਕਾਰਗੁਜ਼ਾਰ ਚ ਟਿਲ ਐਸਐਚਓ ਨੇ ਕੀਤੀ ਉਹਦੇ ਤੇ ਅਸੀਂ ਐਕਸ਼ਨ ਲਿਆ ਹੈ ਔਰ ਜਿਹੜੇ ਸਾਰੇ ਅਕਿਊਜ਼ਡ ਇਹਦੇ ਚ ਹੁਣ ਤੱਕ ਪੰਜ ਦੇ ਪੰਜ ਗ੍ਰਿਫਤਾਰ ਹੋ ਚੁੱਕੇ ਆ ਤੇ ਜੋ ਵੀ ਹੋਰ ਤਫਤੀਸ਼ ਚ ਜਾਂ ਨਾ ਦੀ ਕੋਈ ਅਲੀਗੇਸ਼ਨ ਹੈ ਉਹਨੂੰ ਅਸੀਂ ਪੂਰਾ ਬਕਾਇਦਾ ਇਨਵੈਸਟੀਗੇਸ਼ਨ ਸਾਇੰਟਿਫਿਕ ਵਰਕ ਕੇ ਸਾਹਮਣੇ ਲੈ ਕੇ ਆਵਾਂਗੇ ਥੈਂਕ ਯੂ ਥੈਂਕ ਯੂ